ਤਿੰਨ ਮੇਮਣੇ ਦਿੱਤੇ ਤੇ।
ਚੱਲ ਤੂੰ ਮੇਮਣੇ ਮੂਣੇ ਵੇਚਣੇ ਫਿਰ।
ਨਾ, ਉਹਦਾ ਬਹੁਤ ਹੋ ਵੀ ਮੇਰੇ ਕੋਲ ਡੇਢ ਸਾਲ ਗਿਆ।
ਅੱਛਾ।
ਦੁਬਾਰੇ ਸੂਣ ਨੂੰ ਤਿਆਰ ਆ।
ਹੁਣ ਫਿਰ ਕਿੰਨੇ ਕਿੰਨੇ ਦੀ ਕਹਿੰਦਾ ਤੂੰ ਯਾਰ?
ਹੁਣ ਮੈਂ ਇਹਨਾਂ ਨੂੰ ਤੀਹ ਹਜ਼ਾਰ ਰੁਪਇਆ, ਹਜ਼ਾਰ ਖੰਡ ਤੂੰ ਇਹਨਾਂ ਦਾ ਆਪਾਂ ਮਾਨ ਕਰ ਦਿੰਦੇ, ਹੋਰ ਕੀ ਆ, ਜਿਹੜਾ ਕੁਛ ਇਹ ਕਹਿੰਦੇ ਨੇ।
ਦੇਖੋ ਬਾਈ।
ਹਜ਼ਾਰ ਖੰਡ ਨਾਲ ਕੀ ਹੁੰਦਾ ਬਾਪੂ ਯਾਰ? ਹਜ਼ਾਰ ਦਾ ਕੀ ਆ, ਇੱਥੇ ਤੁਰਿਆ ਜਾਂਦਾ ਚਲਾ ਦੂੰਗਾ।
ਹਜ਼ਾਰ ਦਾ ਕੁਛ
ਐਨੇ ਜੇ ਉਹ ਲੱਖ ਖਾ ਜਾ।
ਐਂ ਦਾ ਲੱਖ ਦਾ।
ਇਹ ਇਹ ਦੇਖ, ਇਹਦਾ ਕੀ ਆਊਗਾ?
ਬਾਈ ਕਿੰਨੇ ਕਹਿੰਦਾਗਾ?
ਢਾਬੇ ਜਾ ਬੜੇਗਾ, ਇੱਕ ਵਾਰੀ ਇਹਦੀ ਇੱਕ ਪਲੇਟ ਹੀ ਆਊਗੀ।
ਸੋਲਾਂ ਹਜ਼ਾਰ ਕਹਿੰਦਾ।
ਗੱਬਣਾ ਬਾਬਾ?
ਗੱਬਣ
ਬਾਬਾ ਤੀਹ ਦਾ ਤੂੰ ਬਾਹਲਾ ਕਹਿਣਾ ਯਾਰ।
ਹੈ ਜੀ।
ਤੀਹ ਦਾ ਬਾਹਲਾ ਕਹਿਣਾ, ਇੰਨੇ ਦੀਆਂ ਤਾਂ ਹੈ ਨਹੀਂ ਬੱਕਰੀਆਂ।
ਕੋਈ ਨਾ ਫਿਰ ਤੂੰ ਕਹਿਣਾ ਉਨੇ ਦੀਆਂ ਵੀ ਨਹੀਂ ਹੈਗੀਆਂ।
ਹੋਰ ਕਿੰਨੇ ਦੀ ਆ? ਉਹ ਕਿੰਨੇ ਦੀ ਆ ਬਾਈ?
ਜਿੰਨੇ ਦੀ ਤੂੰ ਕਹਿਣਾ ਉਨੇ ਦੀ ਵੀ ਨਹੀਂ।
ਜਾਂ ਖੜ ਜਾ, ਬਾਬੇ ਨੇ ਕਹਿੰਦਾ ਤੂੰ
ਸੋਲਾਂ ਹਜ਼ਾਰ ਦੀ ਵੀ ਨਹੀਂ।
ਵਕੀਲ ਹੀ ਕਰ ਲਿਆ, ਹੁਣ ਤੈਨੂੰ ਬੋਲਣ ਦੀ ਤਾਂ ਲੋੜ ਨਹੀਂ।
ਤੂੰ ਦੱਸ ਯਾਰ ਯਾਰ ਸਾਰਾ ਫੜਾਈ ਫਾੜ ਆਪਦੀ, ਉਹਦਾ ਸਿੱਧਾ ਕਰ ਲੈ ਯਾਰ।
ਨਾ ਨਾ, ਸਿੱਧਾ ਕਿਉਂ
ਫਿਰ ਖੜਾ ਰਹਿ, ਖੜਾ ਰਹਿ।
ਫਿਰ
ਖੜ ਜਾ, ਮੈਂ ਹੌਲੀ ਹੌਲੀ ਟਿਕਾਣੇ ਤੇ ਲਿਆਉਂਗਾ। ਧਰਨ ਤਾਂ ਹਾਂ ਚੜੀ ਹੋਈ ਹੈ।
ਹਾਂ, ਬਸ ਠੀਕ ਆ।
ਥੱਲੇ ਮਲ ਕੇ ਲਿਆਊ।
ਮਿਲਣਾ ਪਹਿਲਾਂ।
ਧਰਨ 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 ਹੋ ਉੱਥੇ ਤਾਂ ਚੜੀ ਹੋਈ ਹੈ, ਇਹਨੇ ਇੱਥੇ ਧਰਨ ਨੂੰ ਲਿਆਉਂ ਹੌਲੀ ਹੌਲੀ।
ਹੌਲੀ ਹੌਲੀ ਲੈਂਦੀ ਆ।
ਉੱਚੀ ਨਹੀਂ ਵੀ ਆ,
ਲੈਣੀ ਆ, ਤੈਨੂੰ ਲੈ ਕੇ ਦੂੰਗਾ ਬਾਬਾ ਬੱਕਰੀ, ਤੂੰ ਡਰਦਾ ਕਿਉਂ ਹੈ ਬਾਬਾ? ਸਾਡੇ ਸਾਰੇ ਗੱਲਾਂ ਸੋ ਸਤਾਰਾਂ ਹਜ਼ਾਰ ਦੀ ਬੱਕਰੀ ਦੇ।
ਨਾ ਨਾ ਨਹੀਂ ਨਹੀਂ ਨਾ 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 ਨਾ।
ਦੇ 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 ਬਾਬਾ। ਉਹ ਦਿਓ ਜੀ।
ਅਠਾਰਾਂ ਹਜ਼ਾਰ ਦੇਣੀ ਹੈ?
ਨਾ ਨਾ, ਜਮੀ ਨਹੀਂ।
ਸਹੀ ਕਰਕੇ
ਯਾਰ ਫਿਰ ਯਾਰ ਹੁਣ ਯਾਰ ਇੱਕ
ਖੜ ਜਾ, ਭੱਜ ਨਾ, ਭੱਜਦਾ ਕਿਉਂ ਆ?
ਐ ਕਰ, ਖੜ ਜਾ, ਬੱਕਰੇ ਇੱਥੇ ਰਹਿਣ ਦੇ, ਗਾਹਕ ਹੋਰ ਆਉਂਦੇ ਨੇ। ਇਹਦੇ ਵਿੱਚੋਂ ਬੱਕਰੇ ਪੰਜ ਹੋਰ ਵੇਚਣੇ ਨੇ।
ਉਰੀ ਕਰਦੇ ਆ,
ਉਹ ਫਿਰ ਵੀ ਚਾਰਾ ਖਾਣੀ ਆ, ਇਹ ਖੜੇ ਰਹਿਣ ਦੇ।
ਓਏ ਕੋਈ ਨਾ, ਆਪਾਂ ਨੇ ਚਾਰ ਲਾਂਗੇ ਨੀਚੇ ਖੜ।
ਅੱਡੇ ਰੋੜਾ ਕੋਈ ਨਹੀਂ ਆਉਂਦੇ ਯਾਰ।
ਕਾਲੀ ਕਾਲੀ ਕਿਉਂ ਕਾਲੀ ਕਾਲੀ ਉਹ ਕਿਉਂ ਕਰਦਾ?
ਲੈ ਫੜ ਯਾਰ, ਤੂੰ ਆ ਜਾ ਬਾਈ, ਇੱਧਰ ਹੋ ਜਾ ਯਾਰ।
ਮੇਰੀ ਗੱਲ ਸੁਣ, ਇਹ ਤਾਂ ਮੈਂ ਗੱਲ ਕਹੂੰ ਇੱਕੋ ਹੀ ਰਾਹ ਲੱਗਦੀ, ਪੱਚੀ ਤੋਂ ਮੈਂ ਘੱਟ ਨਹੀਂ ਦਿੰਦਾ।
ਕਹਿ ਦੇ। ਤੈਨੂੰ ਮੈਂ ਕਿਹਾ ਖਿਜਨ ਮੇੜੋ ਓਏ।
ਬਸ ਠੀਕ ਆ, ਹੁਣ ਤੇ ਤੁਹਾਡੀ ਮਰਜ਼ੀ ਆ।
ਖੜ ਜਾ ਹੁਣ, ਭੱਜ ਨਾ, ਭੱਜ ਨਾ, ਖੜ ਨਾ।
ਤੁਹਾਡੇ ਕੋਲ ਹੀ ਆ।
ਨਹੀਂ ਨਹੀਂ, ਉਹਦੀ ਗੱਲ ਕਰਦੇ ਵੀ ਲੈਣ ਵਾਲੇ ਤੋਂ ਪੁੱਛ ਲਓ ਭਾਈ।
ਆਹੋ,
ਮੈਂ ਇੱਥੇ ਤੈਨੂੰ ਕਿਆ ਕਹੂੰ, ਗੱਲ ਕੋਈ ਗੱਲ ਨਹੀਂ ਨਾ ਦੇ ਬੱਕਰੀ ਜਾਂਦੀ ਤਾਂ ਤੇਰਾ ਮਾਰ ਹੈ। ਉੱਨੀ ਹਜ਼ਾਰ ਦੀ ਬੱਕਰੀ ਦੇ ਯਾਰ।
ਨਾ ਨਾ, ਫਿਰ ਉਹੀ ਗੱਲ ਆ ਗਈ ਚਲੋ।
ਬਾਬਾ ਨੂੰ ਹੋਰ ਮਾਰ ਸੱਟ। ਇਹਦਾ ਪੰਜ ਹਜ਼ਾਰ ਟੁੱਟ ਗਿਆ ਯਾਰ। ਹੋਰ ਮਾਰ ਸੱਟ।
ਕੌਣ? ਮੈਂ ਤਾਂ ਫਿਰ ਹੱਥ ਚੜੀ ਜਾਂਦਾ ਹੁਣ। ਉਰੇ ਆ ਜਾ, ਉਰੇ ਆ, ਉਰੇ ਆ, ਉਰੇ ਆ। ਕਿਉਂ ਜਵਾਬ ਜਰਾ ਪਹਿਲੀ ਵਾਰ ਜਾਊਗਾ, ਕਹਿੰਦਾ ਵਕੀਲ ਕਰਨ ਲੱਗੂ ਨਾ। ਬੱਕਰੀ ਦੀ ਬੇਇੱਜ਼ਤੀ ਲਾ ਲਾ ਮੱਥੇ ਨਾਲ, ਵੀਹ ਹਜ਼ਾਰ ਦੀ ਬੇਇੱਜ਼ਤੀ।
ਜਾਣ
ਦੋ ਬਾਬਾ ਜੀ, ਜਾਣ ਦੋ ਬਾਬਾ ਜੀ, ਬਹੁਤ ਰੁਪਈਏ ਨੇ।
ਉਹ ਬਥੇਰੇ ਨੇ।
ਉਹ ਬਹੁਤ ਰੁਪਈਏ ਨੇ ਬਾਬਾ।
ਬਹੁਤ ਨੇ ਯਾਰ, ਚੋਰੀ ਕਰਦਾ ਹੁਣ। ਸਾਡੇ ਫਿਰ ਮੰਮਾ ਨੇ ਮੰਨਣਾ ਨਹੀਂ ਯਾਰ।
ਨਹੀਂ ਮੰਨਣ ਨੂੰ ਯਾਰ ਬੜਾ
ਬਾਬਾ, ਇੱਕ ਇੱਕ ਸੱਟ ਲਾ ਦੇ, ਇੱਕ ਸੱਟ ਲਾ ਦੇ।
ਸਾਢੇ ਵੀਹ ਦੀ ਹੋ ਗਈ ਯਾਰ।
ਛੱਡ ਦੇ ਬਾਬਾ ਜੀ, ਛੱਡ ਦੋ, ਛੱਡੋ, ਛੱਡੋ, ਜਾਣ ਦੋ। ਠੀਕ ਆ ਬਾਬਾ, ਕੋਈ ਨਾ, ਜਾਣ ਦੋ, ਜਾਣ ਦੇ। ਮਦਰੀ ਹੈ ਬੱਕਰੀ।
ਲਓ ਬਈ, ਵੀਹ ਹਜ਼ਾਰ ਪੰਜ ਸੌ ਦੀ ਹੋ ਗਈ।
ਇਹਦਾ ਆਹੀ ਦਸਾਂ ਦਿਨਾਂ ਨੂੰ ਸੂਪਨੇ ਟੁੱਟੀ ਦਾ ਮੈਂ ਪੁੜੀ।
ਬੱਕਰੀ ਦੇਖ ਸਕਦੇ ਹੋ ਤੁਸੀਂ।
ਤੁਹਾਡੀ ਖੁਸ਼ੀ ਆ ਉਹ ਸਾਢੇ ਅੱਠ।
ਲਿਖਾਈ ਵੀ ਦਿੱਤੀ ਨਹੀਂ, ਪੈਸੇ ਦਿੱਤੇ ਆ ਪੁੱਤ।
ਮੈਂ ਹੁਣ ਵੀ ਲਊਂਗਾ, ਉਹਦਾ ਹੁਣ ਵੀ ਲਊਂਗਾ।
ਉਹਦਾ ਇਹਨਾਂ ਕੋਲ ਚੱਲਦਾ ਤਾਂ ਫਿਰ ਉਹਦਾ ਫਿਰ ਨਹੀਂ ਮੰਨਣਾ।
ਹਾਂ। ਅੱਛਾ, ਮੈਂ ਮਿੱਟੀ ਕੱਢ ਨਹੀਂ ਆਉਂਦਾ ਹੈਗਾ।
ਕਿੰਨੇ ਦੀ ਕਹਿਣੇ ਹੋ?
ਇਹਨੂੰ ਭਾਈ ਮੈਂ ਲਾ ਕੇ ਦੇਖਣਾ, ਮੱਥੇ ਮਾਰਦਾ ਇਹ ਜੇ ਬੋਲ।
ਮੈਂ ਡੈਡੀ ਨੂੰ ਲਾਉਂ ਫੋਨ ਵੀ।
ਉਹਦੀ ਲਾਊ ਡੈਡੀ ਨੂੰ।
ਲੈ ਫੜੋ ਇਹ।
ਤੂੰ ਤਾਂ ਡੈਡੀ ਨੂੰ ਫੋਨ ਲਾ ਲਾ ਫਿਰ।
ਨਹੀਂ, ਖੜ ਜਾ ਇੱਕ ਮਿੰਟ। ਇਹ ਫੋਨ ਲਾਊਗਾ ਵੀ ਇੰਨੀ ਪਠ ਮੈਂ ਲੈ ਲਈ, ਜੇ ਹਾਂ ਕਰੂਗਾ ਤੇ ਪੈਸੇ ਲੈ ਲਈ, ਨਹੀਂ ਉਹਦੇ ਘਰੇ ਲਈ ਆ।
ਇਹਦੇ ਨਹੀਂ, ਨੌ ਨਹੀਂ ਉਹ ਮੰਨਿਆ ਕਰ।
ਬੇਟੀ ਦੇ ਨੌ ਹਜ਼ਾਰ। ਆ ਭਾਈ ਦਾ ਉਹ ਮੰਨ ਲਾ ਗੱਲ ਭਾਈ ਦਾ ਜਵਾਕ ਉਹ ਜਵਾਕ ਆ ਵਿਚਾਰਾ ਯਾਰ।
ਮੰਨਿਆ ਕਰ। ਉਹ ਮੰਨਿਆ ਕਰ, ਪਰ ਬਾਰਾਂ ਹਜ਼ਾਰ ਬਾਰਾਂ ਹਜ਼ਾਰ ਦੇ ਦੇ।
ਉਹ ਜਵਾਕ ਉਹ ਯਾਰ ਜਵਾਕ ਆ ਯਾਰ, ਮਾਰਨਾ ਯਾਰ ਹੁਣ ਯਾਰ।
ਉਹ ਨਹੀਂ ਮੰਨਿਆ ਕਰ ਵਿਕੂਗੀ ਪੱਠ, ਸਾਨੂੰ ਪਤਾ ਨਾ। ਚੀਜ਼ ਤਾਂ ਦੇਖ ਤੂੰ, ਪੜਦਾ ਭੈਣੀ ਪੰਜ ਹਜ਼ਾਰ ਦੀ ਮਿਲ ਜੂ ਚੀਜ਼ ਵੀ ਤੇ ਗਾਂ ਬੱਕਰੀ ਬਣੂ ਭੈਣ ਇਹਦੀ ਤੇ ਉਹੀ ਪੰਜਾਹ ਹਜ਼ਾਰ ਦੀ ਬੱਕਰੀ ਬਣੂ।
ਮੈਂ ਵੀ ਪੀਣੀ ਨਾ ਨਾ ਬੱਕਰੀ ਕਹਿੰਦਾ ਆ ਗਿਆ ਉਹ ਜਵਾਕ ਆ ਓਏ, ਉਹ ਜਵਾਕ ਹੈ।
ਚਾ ਠੀਕ ਆ, ਇਹਨੂੰ ਤਾਂ ਸਾਢੇ ਨੌ ਦੀ ਪਈ ਜੂ।
ਉਹ ਸਾਢੇ ਨੌ ਦੀ ਨੀ ਬਾਈ ਵਿਕੂਗੀ।
ਸਾਢੇ ਨੌ ਦੀ ਪੰਜਾਹ।
ਇਹ ਤਾਂ ਇੱਥੋਂ ਲੈ ਕੇ ਤਾਂ ਵੀ ਨਫੇ ਜਾਊ ਬੱਕਰੀ ਪੱਠ। ਇਹ ਜਿਹੀ ਮਿਲਦੀਆਂ ਪੱਠਾਂ ਚੀਜ਼ ਤਾਂ ਦੇਖ।
ਨਫੇ ਦਾ ਮਾਰੀ। ਨਫੇ ਦਾ
ਨਫੇ ਤਾਂ ਹਰੇਕ ਹੀ ਫਿਰਦਾ, ਵੀ ਤਾਂ ਵਿਕੀ ਪਈ ਆ। ਇੰਨੇ ਨਹੀਂ ਬਣਨੀ ਮੈਂ ਤੈਨੂੰ ਕਹਿ
ਕਿੰਨੇ ਕਹਿੰਦਾ ਕਿੰਨੇ ਕਹਿੰਦਾ?
ਪੂਰੇ ਦੀ ਤਾਂ ਹੋਣੀ ਨਹੀਂ ਯਾਰ ਇਹ।
ਪੂਰੇ ਨਹੀਂ ਹੋਣੀ ਹੈਗੀ।
ਕੋਈ ਨਾ ਪੂਰੇ ਨਹੀਂ ਮੇਰੇ ਕੋਲ।
ਪੂਰੇ ਹੁੰਦੀ ਨਹੀਂ ਹੈਗੀ।
ਹੋਰ ਮੇਰੇ ਕੋਲ ਆ ਧੱਕੇ ਨਾ ਪਾਉਂਦੇ।
ਉਹਨੇ ਰੱਖ। ਹੁਣ ਤੇਰੀ ਦੇਖੀ ਜਾਂਦੀ ਨਫੇ ਨਾ ਵਧੀਆ।
ਨਹੀਂ ਨਫੇ ਤੇ ਨਹੀਂ ਦੇਣੀ ਸਾਡੇ ਨਹੀਂ ਦੇਣੀ, ਮੰਨਿਆ ਕਰ।
ਤੇ ਸਾਡੇ ਨਾਲ ਦੀ ਹੋ ਗਈ ਯਾਰ। ਰੱਖ ਲੈ ਹੁਣ। ਉਹਨਾਂ ਨੇ ਪੈਸੇ ਲੈ ਬਈ।